ਦੋਸਤੋ, ਨਰਾਤਿਆਂ ਦੇ ਨੌ ਦਿਨਾਂ ਦੇ ਵਿੱਚ ਕਾਲੇ ਕੁੱਤੇ ਨੂੰ ਖਵਾ ਦਿਓ। ਇਹ ਇੱਕ ਛੋਟੀ ਜਿਹੀ ਵਸਤੂ ਰਾਤੋਂ ਰਾਤ ਤੁਹਾਡੀ ਕਿਸਮਤ ਬਦਲ ਜਾਵੇਗੀ। ਜਿੰਨਾ ਪੈਸਾ ਮਨ ਵਿੱਚ ਸੋਚੋਗੇ ਓਨਾ ਮਿਲ ਜਾਵੇਗਾ ਅਤੇ ਸੱਤ ਜਨਮਾਂ ਦੀ ਗਰੀਬੀ ਵੀ ਦੂਰ ਹੋ ਜਾਵੇਗੀ। ਤੁਹਾਡੀ ਆਉਣ ਵਾਲੀਆਂ ਸੱਤ ਪੀੜ੍ਹੀਆਂ ਬੈਠੇ ਬੈਠੇ ਖਾਣਗੀਆਂ। ਇੰਨਾ ਪੈਸਾ ਦੋਸਤੋ ਤੁਹਾਡੇ ਘਰ ਆ ਜਾਵੇਗਾ। ਨਰਾਤਿਆਂ ਦੇ ਇਹਨਾਂ ਦਿਨਾਂ ਵਿੱਚ ਮਾਤਾ ਰਾਣੀ ਦੀ ਅਜਿਹੀ ਕਿਰਪਾ ਤੁਹਾਡੇ ਘਰ ਵਿੱਚ ਹੋਵੇਗੀ ਕਿ ਧਨ ਨੂੰ ਰੱਖਣ ਦੀ ਜਗ੍ਹਾ ਵੀ ਦੋਸਤੋ ਘਟ ਜਾਵੇਗੀ। ਇੰਨਾ ਪੈਸਾ ਘਰੇ ਆਵੇਗਾ ਕਿ ਸੰਭਾਲਿਆ ਨਹੀਂ ਜਾਣਾ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੈ ਕਿ ਨਰਾਤਿਆਂ ਦੇ ਦਿਨ ਸ਼ੁਰੂ ਹੋ ਗਏ ਹਨ। ਸਾਰੀ ਦੁਨੀਆ ਮਾਤਾ ਰਾਣੀ ਨੂੰ ਖੁਸ਼ ਕਰਨ ਦੇ ਲਈ ਅਨੇਕਾਂ ਪ੍ਰਕਾਰ ਦੇ ਉਪਾਅ ਕਰ ਰਹੀ ਹੈ। ਦੋਸਤੋ, ਜੇਕਰ ਘਰ ਵਿੱਚ ਪੈਸੇ ਨੂੰ ਲੈ ਕੇ ਸਮੱਸਿਆ ਹੈ, ਘਰ ਵਿੱਚ ਪਰਿਵਾਰ ਵਿੱਚ ਕੋਈ ਵੱਡੀ ਬਿਮਾਰੀ ਹੈ, ਪੈਸਾ ਟਿਕਦਾ ਨਹੀਂ ਹੈ, ਕਰਜ਼ਾ ਸਿਰ ਚੜ੍ਹ ਗਿਆ ਹੈ ਜਾਂ ਫਿਰ ਵਿਆਹ ਨਹੀਂ ਹੋ ਰਿਹਾ, ਤਾਂ ਦੋਸਤੋ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਸਿਰਫ ਇੱਕ ਚੀਜ਼ ਕਾਲੇ ਕੁੱਤੇ ਨੂੰ ਖਵਾਉਣ ਨਾਲ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਦੋਸਤੋ, ਪਿਛਲੇ ਸਾਲ ਜਿਹੜੇ ਜਿਹੜੇ ਲੋਕਾਂ ਨੇ ਇਹ ਉਪਾਅ ਕੀਤਾ ਸੀ, ਉਹਨਾਂ ਦੀ ਜ਼ਿੰਦਗੀ ਸਵਰਗ ਵਰਗੀ ਬਣ ਗਈ ਹੈ ਜੀ। ਹੁਣ ਦੋਸਤੋ ਅਸੀਂ ਤੁਹਾਨੂੰ ਉਹ ਉਪਾਅ ਦੱਸਾਂਗੇ ਜਿਸ ਨੂੰ ਤੁਸੀਂ ਇੱਕ ਕਾਲੇ ਕੁੱਤੇ ਨੂੰ ਖਵਾ ਦੇਣਾ ਹੈ। ਪਰ ਯਾਦ ਰਹੇ, ਇਹ ਗੱਲ ਦਾ, ਇਸ ਉਪਾਅ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗਣਾ ਚਾਹੀਦਾ। ਉਸ ਤੋਂ ਬਾਅਦ ਦੋਸਤੋ ਜੋ ਬਦਲਾਵ ਤੁਹਾਡੀ ਜ਼ਿੰਦਗੀ ਵਿੱਚ ਆਵੇਗਾ ਤੁਸੀਂ ਸੋਚਿਆ ਵੀ ਨਹੀਂ ਹੋਵੇਗਾ। ਦੋਸਤੋ, ਇਸ ਨਰਾਤਿਆਂ ਦੇ ਦਿਨਾਂ ਵਿੱਚ ਮਾਂ ਲਕਸ਼ਮੀ ਦਾ ਧਨ ਦਾ ਯੋਗ ਬਣ ਰਿਹਾ ਹੈ। ਇਸ ਸਾਲ ਬੁੱਧ ਅਤੇ ਸ਼ੁੱਕਰ ਗ੍ਰਹਿ ਤੁਹਾਡੇ ਕੀਤੇ ਉਪਾਅ ਵਿੱਚ ਕਿਰਪਾ ਕਰਨ ਵਾਲੇ ਹਨ। ਦੋਸਤੋ, ਅਸੀਂ ਪਹਿਲਾਂ ਵੀ ਕੁੱਤੇ ਨਾਲ ਸੰਬੰਧਿਤ ਕਾਫੀ ਸਾਰੇ ਉਪਾਅ ਦੱਸੇ ਹਨ, ਜਿਨ੍ਹਾਂ ਨੇ ਉਹ ਉਪਾਅ ਕੀਤੇ ਹਨ, ਅੱਜ ਉਹਨਾਂ ਦੀ ਧਨ ਦੀ ਅਤੇ ਹੋਰ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੈਗੀ। ਦੋਸਤੋ, ਮੈਂ ਤੁਹਾਡੀ ਸਮੱਸਿਆ ਸਮਝਦਾ ਹਾਂ, ਤੁਸੀਂ ਮਿਹਨਤ ਕਰਕੇ ਥੱਕ ਚੁੱਕੇ ਹੋ। ਜੋ ਪੈਸਾ ਤੁਸੀਂ ਕਮਾਉਂਦੇ ਹੋ ਉਹ ਬਿਨਾਂ ਗੱਲੋਂ ਕਿਤੇ ਨਾ ਕਿਤੇ ਖਰਚ ਹੋ ਜਾਂਦਾ ਹੈ, ਪਰ ਅੱਜ ਦਾ ਉਪਾਅ ਤੁਹਾਡੇ ਨਾਲ ਸਾਰੀਆਂ ਸਮੱਸਿਆਵਾਂ ਦਾ ਹੱਲ ਲੈ ਕੇ ਆਇਆ ਹੈ ਜੀ। ਜੀ ਹਾਂ ਦੋਸਤੋ, ਪਰ ਤੁਹਾਨੂੰ ਇੱਕ ਕੰਮ ਕਰਨਾ ਪਵੇਗਾ ਕਿ ਤੁਹਾਨੂੰ ਮੇਰੇ ਨਾਲ ਵੀਡੀਓ ਦੇ ਆਖਿਰ ਤੱਕ ਜੁੜੇ ਰਹਿਣਾ ਪਵੇਗਾ। ਦੋਸਤੋ, ਸਭ ਨੂੰ ਪਤਾ ਹੈ ਕਿ ਨਰਾਤੇ ਨੌ ਦਿਨਾਂ ਦੇ ਹੁੰਦੇ ਹਨ ਅਤੇ ਇਸ ਸਾਲ ਸਭ ਤੋਂ ਜ਼ਿਆਦਾ ਪੈਸੇ ਦਾ ਯੋਗ ਬਣ ਕੇ ਆਇਆ ਹੈ, ਕਿਉਂਕਿ ਨਰਾਤੇ ਦੇ ਪਹਿਲੇ ਦਿਨ ਹੀ ਸੂਰਜ ਗ੍ਰਹਿਣ ਲੱਗਿਆ ਸੀ। ਹਾਲਾਂਕਿ ਦੋਸਤੋ ਇਹ ਭਾਰਤ ਵਿੱਚ ਦੇਖਣ ਨੂੰ ਨਹੀਂ ਮਿਲਿਆ, ਪਰ ਇਸ ਦਾ ਪ੍ਰਭਾਵ ਸਾਰੇ ਗ੍ਰਹਿਾਂ ਦੇ ਉੱਪਰ ਜ਼ਰੂਰ ਪਿਆ ਹੈ, ਜਿਸ ਨਾਲ ਇਹ ਨੌ ਨਰਾਤਿਆਂ ਵਿੱਚ ਕਾਫੀ ਸਾਰੇ ਉਪਾਅ ਦਾ ਯੋਗ ਬਣਿਆ ਹੈ, ਜਿਸ ਨੂੰ ਕੋਈ ਵੀ ਵਿਅਕਤੀ ਆਰਾਮ ਨਾਲ ਕਰ ਸਕਦਾ ਹੈ। ਦੋਸਤੋ, ਇਹ ਇਸ ਸਾਲ ਦਾ ਯੋਗ ਹੈ ਕਿ ਜੋ ਵੀ ਵਿਅਕਤੀ ਇਹਨਾਂ ਦਿਨਾਂ ਵਿੱਚ ਇਹ ਇੱਕ ਚੀਜ਼ ਕਾਲੇ ਕੁੱਤੇ ਨੂੰ ਖਵਾ ਦੇਵੇਗਾ, ਉਸ ਦੀ ਸਾਰੀ ਮਨੋਕਾਮਨਾ ਪੂਰੀ ਹੋ ਜਾਵੇਗੀ। ਦੋਸਤੋ, ਨਰਾਤਿਆਂ ਦੇ ਪਹਿਲੇ ਦਿਨ ਮਾਤਾ ਸ਼ੈਲ ਪੁੱਤਰੀ ਦੀ ਪੂਜਾ ਕੀਤੀ ਜਾਂਦੀ ਹੈ।
ਅਤੇ ਅਗਲੇ ਦਿਨਾਂ ਵਿੱਚ ਉਹਨਾਂ ਦੇ ਅਲੱਗ-ਅਲੱਗ ਸਰੂਪਾਂ ਦੀ ਵੀ ਪੂਜਾ ਕੀਤੀ ਜਾਂਦੀ ਹੈ। ਕਈ ਲੋਕ ਇਸ ਨਰਾਤਿਆਂ ਵਿੱਚ ਚੱਪਲ ਵੀ ਨਹੀਂ ਪਾਉਂਦੇ। ਦੋਸਤੋ, ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪੰਜ ਉਪਾਅ ਦੱਸਾਂਗਾ ਜੋ ਕਿ ਅਲੱਗ-ਅਲੱਗ ਪੰਜ ਸਮੱਸਿਆਵਾਂ ਲਈ ਹੋਣਗੇ। ਪੈਸੇ ਦੀ ਕਮੀ ਦੇ ਲਈ ਅਲੱਗ ਚੀਜ਼ ਹੋਵੇਗੀ ਜੋ ਕਿ ਕੁੱਤੇ ਨੂੰ ਤੁਹਾਨੂੰ ਖਵਾਉਣੀ ਪਵੇਗੀ। ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਉਹਨਾਂ ਲਈ ਇੱਕ ਅਲੱਗ ਚੀਜ਼, ਇਸੇ ਤਰ੍ਹਾਂ ਹੀ ਘਰ ਵਿੱਚ ਬਿਮਾਰੀ ਦੇ ਲਈ ਅਤੇ ਕਰਜ਼ੇ ਦੇ ਲਈ ਇੱਕ ਅਲੱਗ ਚੀਜ਼ ਹੋਵੇਗੀ। ਘਰ ਵਿੱਚ ਲੜਾਈ ਹੈ, ਤਲਾਕ ਤੱਕ ਦੀ ਨੌਬਤ ਆ ਗਈ ਹੈ, ਉਹਨਾਂ ਲਈ ਇੱਕ ਅਲੱਗ ਚੀਜ਼ ਹੋਵੇਗੀ ਜੀ, ਜੋ ਕਿ ਤੁਹਾਨੂੰ ਕਾਲੇ ਕੁੱਤੇ ਨੂੰ ਖਵਾਉਣੀ ਪਵੇਗੀ। ਦੋਸਤੋ, ਪਹਿਲਾ ਉਪਾਅ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਜਿਨ੍ਹਾਂ ਨੂੰ ਉਹਨਾਂ ਦਾ ਪਿਆਰ ਨਹੀਂ ਮਿਲ ਰਿਹਾ, ਜਾਂ ਫਿਰ ਜੀਵਨ ਸਾਥੀ ਦੇ ਘਰ ਵਾਲੇ ਨਹੀਂ ਮੰਨ ਰਹੇ, ਜਾਂ ਫਿਰ ਜਿਸ ਵਿਅਕਤੀ ਨਾਲ ਤੁਸੀਂ ਵਿਆਹ ਕਰਨਾ ਹੈ ਉਹ ਨਹੀਂ ਮੰਨ ਰਿਹਾ, ਤਾਂ ਚਿੰਤਾ ਨਾ ਕਰੋ ਦੋਸਤੋ। ਤੁਸੀਂ ਕੀ ਕਰਨਾ ਹੈ ਕਿ ਮਾਤਾ ਰਾਣੀ ਦੀ ਚੁੰਨੀ ਲੈ ਲੈਣੀ ਹੈ ਅਤੇ ਕਿਸੇ ਵੀ ਮੰਦਿਰ ਵਿੱਚ ਚੜਾਉਣੀ ਹੈ ਜੀ। ਉਸ ਦੇ ਨਾਲ ਹੀ ਚਿੱਟੇ ਰੰਗ ਦੀ ਕੋਈ ਵੀ ਮਿਠਾਈ ਦਾ ਭੋਗ ਮਾਤਾ ਰਾਣੀ ਦੇ ਨਾਮ ਦਾ ਆਪਣੇ ਘਰ ਵਿੱਚ ਲਾ ਦੇਣਾ ਹੈ। ਨਾਲ ਹੀ ਦੋਸਤੋ ਕਾਮਨਾ ਮੰਗੋ ਕਿ ਮਾਤਾ ਰਾਣੀ ਜਲਦੀ ਤੋਂ ਜਲਦੀ ਮੇਰਾ ਵਿਆਹ ਹੋ ਸਕੇ, ਮੇਰਾ ਪਿਆਰ ਮੈਨੂੰ ਮਿਲ ਸਕੇ। ਉਸੇ ਨਾਲ ਹੀ ਉਸ ਭੋਗ ਦਾ ਇੱਕ ਹਿੱਸਾ ਤੁਸੀਂ ਕਾਲੇ ਕੁੱਤੇ ਨੂੰ ਖਵਾ ਦੇਣਾ ਹੈ, ਪਰ ਯਾਦ ਰਹੇ ਪਹਿਲਾਂ ਕੁੱਤੇ ਨੂੰ ਖਵਾਉਣਾ ਹੈ, ਉਸ ਤੋਂ ਬਾਅਦ ਖੁਦ ਗ੍ਰਹਿਣ ਕਰਨਾ ਹੈ ਜੀ। ਇਸ ਨਾਲ ਵਿਆਹ ਦੇ ਜਿੰਨੇ ਗ੍ਰਹਿ ਕਮਜ਼ੋਰ ਹੋਣਗੇ ਉਹ ਸਾਰੇ ਸਹੀ ਹੋ ਜਾਣਗੇ। ਦੋਸਤੋ, ਹੁਣ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਘਰੇ ਜ਼ਿਆਦਾ ਗਰੀਬੀ ਹੈ, ਪੈਸਾ ਟਿਕਦਾ ਨਹੀਂ ਹੈ। ਤਾਂ ਦੋਸਤੋ, ਘਰ ਵਿੱਚ ਜਦੋਂ ਜ਼ਿਆਦਾ ਨਕਾਰਾਤਮਕ ਸ਼ਕਤੀ ਹੁੰਦੀ ਹੈ ਤਾਂ ਗਰੀਬੀ ਆਉਣੀ ਤੈਅ ਹੋ ਜਾਂਦੀ ਹੈ। ਇਸ ਲਈ ਘਰ ਵਿੱਚ ਦੋ ਮਿੱਠੀਆਂ ਰੋਟੀਆਂ ਜ਼ਰੂਰ ਬਣਾਓ, ਜਿਨ੍ਹਾਂ ਨੂੰ ਆਪਣੇ ਸਿਰ ਨਾਲ ਅਤੇ ਘਰ ਦੇ ਖੂੰਜਿਆਂ ਨਾਲ ਲਗਾ ਕੇ ਇੱਕ ਰੋਟੀ ਆਪਣੀ ਛੱਤ ਦੇ ਉੱਪਰ ਰੱਖੋ ਅਤੇ ਦੂਜੀ ਰੋਟੀ ਕਾਲੇ ਕੁੱਤੇ ਨੂੰ ਖਵਾ ਦਿਓ ਜੀ। ਦਿਨਾਂ ਵਿੱਚ ਹੀ ਦੋਸਤੋ ਕਰਜ਼ਾ ਲਹਿਣਾ ਸ਼ੁਰੂ ਹੋ ਜਾਵੇਗਾ ਅਤੇ ਤੁਹਾਡੇ ਘਰੇ ਪੈਸਾ ਟਿਕਣਾ ਸ਼ੁਰੂ ਹੋ ਜਾਵੇਗਾ। ਦੋਸਤੋ, ਹੁਣ ਗੱਲ ਕਰਦੇ ਹਾਂ ਜਿਨ੍ਹਾਂ ਘਰੇ ਜ਼ਿਆਦਾ ਕਲੇਸ਼ ਰਹਿੰਦਾ ਹੈ, ਘਰ ਦੇ ਮੈਂਬਰਾਂ ਦੀ ਆਪਸ ਵਿੱਚ ਨਹੀਂ ਬਣਦੀ ਅਤੇ ਤਲਾਕ ਤੱਕ ਦੀ ਨੌਬਤ ਆ ਗਈ ਹੈ। ਤਾਂ ਦੋਸਤੋ, ਤੁਸੀਂ ਕੀ ਕਰਨਾ ਹੈ ਕਿ ਮਾਤਾ ਰਾਣੀ ਦੇ ਨਾਮ ਦਾ ਇੱਕ ਪਾਣੀ ਦਾ ਕਟੋਰਾ ਭਰ ਲੈਣਾ ਹੈ, ਜਿਸ ਨੂੰ ਤੁਸੀਂ ਰਾਤ ਨੂੰ ਆਪਣੇ ਬੈੱਡਰੂਮ ਦੇ ਵਿੱਚ ਰੱਖ ਦੇਣਾ ਹੈ, ਜਿੱਥੇ ਤੁਸੀਂ ਰਾਤ ਨੂੰ ਸੌਂਦੇ ਹੋ। ਉਸ ਤੋਂ ਬਾਅਦ ਦੋਸਤੋ ਸਵੇਰੇ ਉਸ ਪਾਣੀ ਨੂੰ ਤੁਸੀਂ ਆਪਣੇ ਜੀਵਨ ਸਾਥੀ ਨੂੰ ਪਿਲਾ ਦੇਣਾ ਹੈ ਅਤੇ ਖੁਦ ਵੀ ਦੋਸਤੋ ਪੀ ਲੈਣਾ ਹੈ। ਬਾਕੀ ਬਚੇ ਹੋਏ ਪਾਣੀ ਨੂੰ ਦੋਸਤੋ ਤੁਸੀਂ ਕਾਲੇ ਕੁੱਤੇ ਲਈ ਬਾਹਰ ਆਪਣੇ ਮੇਨ ਗੇਟ ਕੋਲ ਰੱਖ ਦੇਣਾ ਹੈ, ਜਿਸ ਨੂੰ ਕਿ ਜਦੋਂ ਵੀ ਕਾਲਾ ਕੁੱਤਾ ਪੀਵੇਗਾ ਉਸ ਨਾਲ ਤੁਹਾਡੇ ਦੋਨਾਂ ਦੇ ਰਿਸ਼ਤਿਆਂ ਵਿੱਚ ਜੋ ਵੀ ਕਮੀ ਹੋਵੇਗੀ ਉਹ ਦੂਰ ਹੋ ਜਾਵੇਗੀ ਅਤੇ ਤੁਹਾਡੇ ਘਰੋਂ ਦੋਸਤੋ ਲੜਾਈ ਝਗੜਾ ਦੂਰ ਹੋ ਜਾਵੇਗਾ ਅਤੇ ਆਪਸ ਵਿੱਚ ਮੋਹ ਪਿਆਰ ਵੀ ਬਣਿਆ ਰਹੇਗਾ। ਹੁਣ ਦੋਸਤੋ ਗੱਲ ਕਰਦੇ ਹਾਂ ਜਿਨ੍ਹਾਂ ਦੇ ਘਰੇ ਕੋਈ ਬਿਮਾਰੀ ਹੈ, ਉਹ ਦੂਰ ਹੋਣ ਦਾ ਨਾਮ ਨਹੀਂ ਲੈ ਰਹੀ। ਤਾਂ ਦੋਸਤੋ ਤੁਸੀਂ ਕੀ ਕਰਨਾ ਹੈ ਕਿ ਘਰ ਦਾ ਮੁਖੀਆ ਜੋ ਕਿ ਘਰ ਵਿੱਚ ਕਮਾ ਕੇ ਲਿਆਉਂਦਾ ਹੈ, ਇੱਕ ਰੋਟੀ ਤੁਸੀਂ ਲੈ ਲੈਣੀ ਹੈ ਤੇ ਇਸ ਨੂੰ ਦੇਸੀ ਘਿਓ ਦੇ ਨਾਲ ਚੋਪੜ ਕੇ ਉਸ ਵਿੱਚ ਤਿੰਨ ਨਿੱਕੀਆਂ ਨਿੱਕੀਆਂ ਗੁੜ ਦੀਆਂ ਡਲੀਆਂ ਤੁਸੀਂ ਰੱਖ ਦੇਣੀਆਂ ਹਨ।
ਅਤੇ ਉਸ ਨੂੰ ਲਪੇਟ ਕੇ ਇੱਕੀ ਵਾਰ ਉਸ ਘਰ ਦੇ ਮੁਖੀਆ ਦੇ ਸਿਰ ਉੱਪਰ ਦੀ ਤੁਸੀਂ ਵਾਰ ਕੇ ਕਾਲੇ ਕੁੱਤੇ ਨੂੰ ਖਵਾ ਦੇਣੀ ਹੈ ਜੀ। ਦੋਸਤੋ, ਜਿਵੇਂ ਹੀ ਕਾਲਾ ਕੁੱਤਾ ਇਸ ਨੂੰ ਖਾਵੇਗਾ, ਘਰ ਦਾ ਮੈਂਬਰ ਜਦੋਂ ਵੀ ਬਾਹਰ ਜਾਵੇਗਾ ਉਹ ਹਮੇਸ਼ਾ ਸਕਾਰਾਤਮਕ ਊਰਜਾ ਨੂੰ ਹੀ ਘਰ ਵਿੱਚ ਲਿਆਵੇਗਾ, ਜਿਸ ਨਾਲ ਘਰ ਵਿੱਚ ਇੰਨੀ ਜ਼ਿਆਦਾ ਐਨਰਜੀ ਆ ਜਾਵੇਗੀ ਜਿਸ ਨਾਲ ਘਰ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਦੋਸਤੋ, ਯਾਦ ਰੱਖਿਓ, ਇਹ ਸਪੈਸ਼ਲ ਨਰਾਤਿਆਂ ਦੇ ਦਿਨਾਂ ਵਿੱਚ ਹੀ ਕੀਤੇ ਜਾਂਦੇ ਹਨ। ਇਸ ਕਰਕੇ ਜਿੰਨੀ ਦੇਰ ਨਰਾਤੇ ਖਤਮ ਨਹੀਂ ਹੁੰਦੇ, ਓਨੇ ਦਿਨ ਤੁਸੀਂ ਇਹਨਾਂ ਦਾ ਉਪਾਅ ਕਰ ਸਕਦੇ ਹੋ। ਪਰ ਦੋਸਤੋ, ਯਾਦ ਰੱਖੋ, ਇਹਨਾਂ ਉਪਾਅ ਨੂੰ ਸਿਰਫ ਇੱਕ ਵਾਰ ਹੀ ਕਰਨਾ ਹੈ। ਇਸ ਦੇ ਨਾਲ ਹੀ ਦੋਸਤੋ, ਜਦੋਂ ਹੀ ਨਰਾਤੇ ਖਤਮ ਹੋ ਜਾਣਗੇ, ਉਸ ਤੋਂ ਬਾਅਦ ਕੁਝ ਦਿਨਾਂ ਵਿੱਚ ਹੀ ਤੁਹਾਨੂੰ ਇਹਨਾਂ ਦਾ ਜੋ ਵੀ ਰਿਜ਼ਲਟ ਹੋਵੇਗਾ ਉਹ ਦੇਖਣ ਨੂੰ ਮਿਲ ਜਾਵੇਗਾ ਜੀ। ਦੋਸਤੋ, ਜੇਕਰ ਇਹ ਉਪਾਅ ਤੁਹਾਨੂੰ ਵਧੀਆ ਲੱਗੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਅਤੇ ਦੋਸਤੋ, ਕਮੈਂਟਾਂ ਵਿੱਚ ਜੈ ਮਾਂ ਲਕਸ਼ਮੀ ਹਰ ਹਾਲਤ ਵਿੱਚ ਲਿਖਿਓ ਜੀ। ਇਹ ਉਪਾਅ ਸਪੈਸ਼ਲ ਤੌਰ ਤੇ ਨਰਾਤਿਆਂ ਦੇ ਲਈ ਹੀ ਬਣਾਏ ਗਏ ਹਨ ਜੀ।